ਉੱਚਾ ਵੀ ਬਹੁਤ ਹੈ। ਇਹ ਜ਼ਿਆਦਾ ਕਰਕੇ ਆਸਟ੍ਰੇਲੀਆ ਦੇ ਵਿੱਚ ਮੈਂ ਵੇਖ ਰਿਹਾ ਸੀ ਕਿ ਐਦਾਂ ਦੇ ਘਰ ਲਈ ਫਿਰਦੇ ਨੇ ਔਰ ਮਹੀਨਾ ਮਹੀਨਾ, ਦੋ ਦੋ ਮਹੀਨੇ ਨਿਕਲ ਜਾਂਦੇ ਨੇ। ਤੇ ਚਲੋ ਵੇਖੀਏ ਤਾਂ ਸਹੀ ਵੀ ਜੇ ਐਦਾਂ ਵਧੀਆ ਘਰ ਹੈ, ਕਿੱਦਾਂ ਦਾ ਘਰ ਹੈ। ਗੁਰਦਾ ਆਪਣਾ ਹੀਰਾ ਸਿੰਘ ਜੀ, ਆ ਹੁਣ ਐਨ ਆਰਾਮ ਨਾਲ ਫੜਿਓ ਇਹਨੂੰ, ਇੱਥੋਂ ਦਿਖਾਈ ਚੱਲਿਓ ਜੀ।
ਜੀ ਬਾਈ। ਜੀ
ਹੁਣ ਇਹ ਹੈਗਾ ਜੀ ਬੈੱਡ ਲੱਗਿਆ ਹੋਇਆ, ਪੂਰਾ ਉੱਪਰ ਬੈੱਡ ਲੱਗਿਆ ਹੋਇਆ। ਇਹਦੇ ਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਜਿਹੜੇ ਹਿਸਾਬ ਨਾਲ ਇਹ ਖੁੱਲਾ ਡੁੱਲਾ ਹੈ, ਦੋ ਤੋਂ ਤਿੰਨ ਬੰਦੇ ਤਾਂ ਜਿਹੜੇ ਨੇ ਆਰਾਮ ਨਾਲ ਪੈ ਜਾਣਗੇ। ਆ ਖੁੱਲਿਆ, ਇਹਦੇ ਅੰਦਰ ਜਿੰਨਾ ਮਰਜ਼ੀ ਸਮਾਨ ਰੱਖ ਲਓ। ਇਹਨੂੰ ਬੰਦ ਕਰ ਦਿਓ, ਇਹਦੇ ਥੱਲੇ ਫੇਰ ਸਮਾਨ ਆ ਜਾਏਗਾ। ਅੱਛਾ, ਉੱਪਰ ਵੀ ਆ ਬਹੁਤ ਵਧੀਆ ਹੈਂਡਲ ਲਾਏ ਹੋਏ ਨੇ।
ਹਾਂਜੀ, ਉੱਪਰ ਵੀ।
ਇੱਧਰ ਜਿੰਨਾ ਮਰਜ਼ੀ ਸਮਾਨ ਆ ਜੇ ਤੁਹਾਡਾ। ਵਿੱਚ ਹੀ ਨਹਾਉਣੇ ਧੋਣੇ ਵਾਲਾ ਸਾਰਾ ਹੀ ਵਿਖਾਵਾਂਗੇ ਅੱਜ। ਇਹ ਆ ਲਓ ਜੀ, ਤੇ ਆਹ ਦੇਖੋ ਹੁਣ ਇੱਥੇ ਇੱਕ ਬੰਦਾ ਪੈ ਗਿਆ, ਦੋ, ਤਿੰਨ ਤੇ ਚਾਰ ਬੰਦੇ ਆਰਾਮ ਨਾਲ ਪੈ ਜਾਣਗੇ। ਆ ਦੇਖੋ ਜੀ, ਘੱਟੋ ਘੱਟ ਛੇ ਫੁੱਟ ਦਾ ਬੰਦਾ, ਪਿੱਛੇ ਵੀ ਮੇਰੇ ਜਗ੍ਹਾ ਹੈਗੀ ਹੈ, ਛੇ ਫੁੱਟ ਦਾ ਬੰਦਾ ਆਰਾਮ ਨਾਲ ਪੈ ਜਾਏਗਾ।
ਜੀ
ਤੇ ਖੜਾ ਹੋਣਾ ਇਹ ਨਹੀਂ ਦਿੱਕਤ ਹੈਗੀ ਵੀ ਜਗ੍ਹਾ ਘੱਟ ਹੈ। ਹੁਣ ਆਹ ਦੇਖੋ ਇੱਥੇ, ਅੱਛਾ ਅਲਾਰਮ ਉਹ ਵੀ ਲੱਗਿਆ ਹੋਇਆ ਸਮੋਕ ਵਾਲਾ, ਇੱਧਰ ਦੋ ਪੱਖੇ ਲੱਗੇ ਹੋਏ ਨੇ ਉੱਪਰ ਹਵਾ ਆਉਣ ਨੂੰ।
ਜੀ।
ਤੇ ਇਹ ਹੁਣ ਆ ਗਿਆ ਕਿਚਨ। ਆ ਲਓ ਜੀ, ਪੂਰਾ ਜਿਹੜਾ ਤਕੜੇ ਘਰ ਦੇ ਵਿੱਚ ਕਿਚਨ ਹੁੰਦਾ ਜਿੱਡਾ ਵੱਡਾ, ਓਡਾ ਵੱਡਾ ਹੀ ਕਿਚਨ ਆ ਜੀ ਇਹ। ਪੂਰਾ ਟੱਬਰ ਇੱਥੇ ਬਣਾਈ ਜਾਓ। ਅੱਛਾ ਅੱਛਾ ਟੀਵੀ ਰਿਮੋਟ ਵੀ ਹੈਗਾ,
ਟੀਵੀ ਰਿਮੋਟ, ਇਹ ਸਾਰੇ ਚਮਚ ਕੜਛੀਆਂ ਵਾਸਤੇ।
ਟੀਵੀ ਹੈ, ਲੋਕ ਏਸੀ ਦਾ,
ਜੀ ਜੀ
ਇੱਧਰ ਪਾਣੀ ਦਾ ਸਾਰਾ ਪ੍ਰਬੰਧ ਹੈ। ਮੈਂ ਕਿ ਪੂਰਾ ਪੂਰਾ ਜਿੱਡਾ ਘਰ ਦਾ ਕਿਚਨ ਹੁੰਦਾ ਓਡਾ ਵੱਡਾ ਹੀ ਕਿਚਨ ਹੈ।
ਜੀ
ਵਧੀਆ ਟੂਟੀ ਲੱਗੀ ਹੋਈ ਆ, ਆਪਾਂ ਇੱਥੇ ਖਾਣਾ ਪਾਣੀ ਬਣਾਓ, ਭਾਂਡੇ ਸਾਰੇ ਇੱਥੇ ਆ ਜਾਂਦੇ ਨੇ, ਵਧੀਆ ਖਾਣਾ ਪੀਣਾ ਬਣ ਗਿਆ। ਤੇ ਉਦੋਂ ਬਾਅਦ ਇੱਥੇ ਆਪਣਾ ਬੈਠ ਕੇ ਹੁਣ ਆਹ ਚੀਜ਼ ਦੇਖੋ, ਇਹ ਇਹਨੂੰ ਇੱਥੇ ਕਰ ਲਓ, ਇਹਨੂੰ ਇਹ ਏਦਾਂ ਕਰ ਲਓ। ਹੁਣ ਖਾ ਪੀਣ ਤੋਂ ਬਾਅਦ ਇਹਨੂੰ ਫੇਰ ਇੱਥੋਂ ਚੱਕੋ, ਇਹਨੂੰ ਚੱਕਿਆ ਆਪਾਂ ਨੇ, ਹੁਣ ਇਹ ਇੱਥੇ ਆ ਗਿਆ ਜੀ। ਆਹ ਥੱਲੇ ਬਟਨ ਆ, ਦੇਖੋ ਥੱਲੇ ਦੇਖੋ, ਇਹ ਬਟਨ ਨਾ ਇੱਥੋਂ ਇਹ ਇਹ ਰੁਕੂ ਕਿੱਥੇ?
ਥੱਲੇ ਥੋੜਾ ਜਿਹਾ ਹੋਰ ਪੁਸ਼ ਕਰ ਦਿਓ ਜੀ, ਇਹਨੂੰ ਨੇੜੇ ਲਿਆਓ।
ਆ ਕੈਮਰਾ, ਕੈਮਰਾ ਤੇ ਕੈਮਰਾ। ਹਾਂ, ਇਹ ਹੋ ਗਿਆ ਜੀ। ਜਿੰਨਾ ਮਰਜ਼ੀ ਬੈਠ ਕੇ ਆਨੰਦ ਲਓ। ਕਿੱਦਾਂ ਲੱਗਿਆ ਵੀਡੀਓ ਸ਼ੇਅਰ ਜ਼ਰੂਰ ਕਰਿਓ, ਤੇ ਜੇ ਕਿਤੇ ਮਹਾਰਾਜ ਕਿਰਪਾ ਕਰਨ ਸਾਨੂੰ ਬਖਸ਼ ਦੇਣ ਇਦਾਂ ਦਾ, ਅਸੀਂ ਤਾਂ ਧੂੜਾਂ ਪੱਟ ਦਈਏ ਪ੍ਰਚਾਰ ਦੀਆਂ। ਹਾਂਜੀ, ਤੇ ਆ ਹੁਣ ਇੱਥੋਂ ਕੈਬਨ ਉੱਪਰ ਸਮਾਨ ਰੱਖਣ ਵਾਸਤੇ ਆ ਦੇਖੋ ਜਿੰਨਾ ਕਿੰਨਾ ਕੁ ਸਮਾਨ ਉੱਪਰ ਸਿਸਟਮ ਜਿੰਨਾ ਮਰਜ਼ੀ ਆ ਲੱਗਿਆ ਹੋਇਆ ਇੱਥੇ। ਤੇ ਇਹ ਹੈਗਾ ਜੀ ਮਾਈਕ੍ਰੋਵੇਵ, ਖਾਣਾ ਗਰਮ ਕਰਨਾ ਜੇ, ਖਾਣਾ ਵਧੀਆ ਗਰਮ ਕਰਨਾ, ਉੱਪਰ ਪੱਕਾ ਹੀ ਫਿੱਟ ਹੈ, ਇਹ ਥੋੜੀ ਵੀ ਖੜਕਾ ਹੋ ਜਾਊਗਾ। ਇੱਧਰ ਸਮਾਨ ਰੱਖੋ, ਉੱਪਰ ਏਸੀ ਲੱਗਿਆ ਹੋਇਆ, ਫਰਿੱਜ ਦੇ ਨਾਲ ਫੇਰ ਆ ਜਿੰਨਾ ਮਰਜ਼ੀ ਨਮਕ ਮਿਰਚ ਮਸਾਲੇ ਜਿੰਨੀਆਂ ਮਰਜ਼ੀ ਦਾਲਾਂ ਆ, ਇੱਥੋਂ ਇਹਨੂੰ ਇਦਾਂ ਦੱਬਿਆ, ਆਹ ਫਰਿੱਜ ਲੱਗਿਆ ਹੋਇਆ, ਉੱਪਰ ਆਈਸ ਬਾਕਸ ਹੈਗਾ। ਅੱਛਾ, ਕੀਮਤ ਵੀ ਦੱਸਾਂਗੇ ਅਸੀਂ ਕਿੰਨੀ ਕੁ ਕੀਮਤ ਹੈ ਇਹਦੀ, ਕੋਸ਼ਿਸ਼ ਕਰਾਂਗੇ। ਇਹ ਹੋ ਗਿਆ ਜੀ। ਹੁਣ ਅੱਗੇ ਆ ਜਾਓ। ਹੁਣ ਇੱਕ ਬੰਦਾ ਤਾਂ ਉੱਪਰ ਪੈ ਜਾਊਗਾ, ਆ ਲਾਈਟਾਂ ਲੱਗੀਆਂ ਨੇ, ਆ ਦੇਖੋ ਲਾਈਟ ਮੱਚੀ ਹੈ। ਇਹ ਇੱਕ ਤਾਂ ਥੱਲੇ ਪੈ ਜਾਏਗਾ ਜੀ, ਤਿੰਨ ਬੱਚੇ ਹੋਣ ਜਾਂ ਇਕੱਲੇ ਬੱਚੇ ਨਹੀਂ ਸਿਆਣੇ ਵੀ ਹੋਣ, ਇੱਕ ਉੱਪਰ ਆ ਗਿਆ। ਹੁਣ ਸਾਡੇ ਨਾਲ ਸਿੰਘ ਨੇ, ਗੁਰਦਿਆਲ ਸਿੰਘ ਜੀ ਉੱਪਰ ਆ ਗਏ, ਗੁਰਦਾਸ ਸਿੰਘ ਜੀ ਥੱਲੇ ਆ ਗਏ, ਵਿਸ਼ਾਲ ਸਿੰਘ ਜੀ ਥੱਲੇ ਆ ਗਏ, ਖੋਜੀ ਸਾਹਿਬ ਨੇ ਉੱਥੇ ਪੈ ਜਾਣਾ। ਇਹ ਸੁਪਨੇ ਹੀ ਨੇ, ਹਲੇ ਪਤਾ ਨਹੀਂ ਮਹਾਰਾਜ ਕਦੋਂ ਸੱਚ ਕਰਨਗੇ। ਇਹ ਹੁਣ ਆ ਲਓ ਜੀ, ਫੜਨਾ ਤਾਂ ਔਖਾ ਹੀ ਹੈ। ਆ ਲਓ। ਅੱਛਾ, ਪਾਵਰ ਬੈਂਕ ਉਹ ਵੀ ਲੱਗਿਆ,
ਹਾਂਜੀ, ਤੁਹਾਡੇ ਵਾਸਤੇ ਲਾਈਟ।
ਲਾਈਟ ਲੱਗੀ ਹੈ, ਇੱਥੋਂ ਲਾਈਟ ਲੱਗੀ ਹੈ। ਇੱਥੇ ਦੋਨੇ ਫੋਨ ਚਾਰਜ ਕਰ ਸਕਦੇ ਆਪਾਂ। ਇੱਥੋਂ ਸੀ ਪੋਰਟ ਵੀ ਲੱਗਿਆ ਹੋਇਆ ਤੇ ਦੂਜਾ ਯੂ ਐਸ ਬੀ ਵੀ ਲੱਗੀ ਹੋਈ ਆ, ਸਾਹਮਣੇ ਪੱਖਾ ਲੱਗਿਆ ਹੋਇਆ।
ਹਾਂਜੀ,
ਹਾਂਜੀ, ਆਜੋ ਥੱਲੇ ਉਤਰੀ ਹੁਣ। ਆਹ ਫੇਰ ਸਮਾਨ, ਕੱਲੇ ਕੱਲੇ ਸਿੰਘ ਦੇ ਸਾਰੇ ਕੱਪੜੇ। ਆ ਗਿਆ ਪ੍ਰੋਗਰਾਮ ਦਾ। ਆ ਲਓ ਜੀ, ਇਹ ਟਾਇਲਟ ਬਣੀ ਹੋਈ ਹੈ, ਵਾਸ਼ਰੂਮ ਬਣਿਆ ਹੋਇਆ। ਇੱਥੇ ਫੇਰ ਸਾਬਣ ਤੇਲ ਜਿੰਨਾ ਮਰਜੀ। ਹੁਣ ਕੱਪੜੇ ਧੋਣ ਦੀ ਵਾਰੀ ਆ ਗਈ ਜੀ। ਤੁਸੀਂ ਇਹ ਚੀਜ਼ ਦੱਸੋ ਹੈ ਕੀ ਨਹੀਂ ਹੈ। ਆ ਇੱਥੇ ਲੱਗੀ ਹੋਈ ਹੈ ਵਾਸ਼ਿੰਗ ਮਸ਼ੀਨ। ਇਹ ਹੁਣ ਖੁੱਲੂਗੀ ਪਤਾ ਨਹੀਂ ਕਿੱਥੇ। ਆ ਖੁੱਲ ਗਈ, ਖੁੱਲ ਗਈ। ਦੋ ਤਿੰਨ ਕੱਪੜੇ ਤਾਂ ਪੈ ਜਾਣੇ ਨੇ ਇੱਕ ਵਾਰ ਦੇ ਵਿੱਚ। ਅੱਛਾ, ਉੱਪਰ ਉਹ ਲੱਗਿਆ ਹੋਇਆ, ਇੱਥੋਂ ਵੀ ਉੱਪਰੋਂ ਹਵਾ ਵਾਸਤੇ ਪੱਖੀ ਲੱਗੀ ਹੋਈ ਹੈ।
ਹਵਾ ਬਸ।
ਹਾਂਜੀ, ਇੱਥੇ ਕੱਪੜੇ ਟੰਗ ਲਓ ਆਪਾਂ।
ਹੁਣ ਇੱਥੇ ਬੱਸ ਨਹੀਂ ਹੈ, ਆਹ ਸ਼ੀਸ਼ਾ ਲੱਗਿਆ, ਇਹਦੇ ਢੱਕਣ ਲਾਓ, ਇੱਥੇ ਖੜ ਕੇ ਵਧੀਆ ਤਿਆਰ ਹੋਵੋ। ਤੇ ਅੰਦਰ ਵੀ ਇੱਕ ਹੋਰ ਸਿਸਟਮ ਹੈ। ਆਹ ਲਓ ਜੀ, ਇੱਥੇ ਨਹਾਉਣ ਧੋਣ ਵਾਲਾ ਵਧੀਆ ਤਰੀਕੇ ਦੇ ਨਾਲ ਬੰਦਾ ਨਹਾ ਧੋ ਕੇ ਤਿਆਰ ਹੋ ਜੇ। ਉੱਪਰ ਇੱਥੇ ਫੇਰ ਪੱਖਾ ਲੱਗਿਆ ਹੋਇਆ। ਔਰ ਆਹ ਜਿਹੜੇ ਦੱਸਦੇ ਸੀ ਸਾਨੂੰ ਅੰਦਰ ਦੇਖ ਕੇ ਆਉਂਦੇ ਨੇ ਵੀ ਪਿੱਤਲ ਦੇ ਨੇ, ਇੱਕ ਬੰਦੇ ਦੀ ਪੂਰੀ ਲਾਈਫ ਜਿਹੜੀ ਹੈ ਉੱਪਰ ਪਾਣੀ ਭਰਿਆ ਜਾਣਾ, ਪੂਰੀ ਜ਼ਿੰਦਗੀ। ਤੁਹਾਨੂੰ ਘਰ ਲੈਣ ਦੀ ਲੋੜ ਨਹੀਂ ਆ, ਆਹ ਲੈ ਲਓ ਬਸ, ਤੇ ਪੂਰਾ ਪੰਜਾਬ ਇਹਦੇ ਰਾਹੀਂ ਤੁਸੀਂ ਘੁੰਮ ਸਕਦੇ। ਜੇ ਕਿਤੇ ਸਾਡੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ ਕਿਤੇ ਆਪਣੇ ਵਧੀਆ ਪ੍ਰਚਾਰਕਾਂ ਵਾਸਤੇ ਗੱਡੀਆਂ ਤਿਆਰ ਕਰਕੇ ਦੇ ਦੇਣ ਵੀ ਲੈ ਵੀ ਮਹੀਨਾ ਮਹੀਨਾ ਜਾਓ, ਦਸ ਕੁ ਗੱਡੀਆਂ ਪੂਰੇ ਪੰਜਾਬ 'ਚ ਨਹੀਂ ਮੁੱਕਦੀਆਂ। ਵੀ ਜਿਹੜੇ ਪੰਜਾਬ ਦੇ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਵਧੀਆ ਸੈੱਟ ਕਰਕੇ ਦੇ ਦਿਓ ਪ੍ਰਚਾਰਕ ਨੂੰ ਵੀ ਖਾਣਾ ਪੀਣਾ, ਰਹਿਣਾ, ਨਹਾਉਣਾ ਧੋਣਾ ਕੋਈ ਤੈਨੂੰ ਮੁਸ਼ਕਲ ਨਹੀਂ ਆਉਣੀ, ਆਹ ਚੱਕ ਗੱਡੀ ਤੇ ਪਿੰਡਾਂ ਦੇ ਵਿੱਚ ਜਾ ਕੇ ਸਿੱਖ ਇਤਿਹਾਸ ਪ੍ਰਚਾਰ ਕਰ। ਅੱਛਾ, ਹੋਰ ਵਧੀਆ ਚੀਜ਼ ਹੈ।
ਰਿੰਕੂ ਸਿੰਘ ਕਹਿ ਰਹੇ ਨੇ ਬਾਬਾ ਜੀ ਇਹ ਜਹਾਜ਼ ਏ ਜਾਂ ਗੱਡੀ ਹੈ ਜੀ?
ਅੱਛਾ ਰਿੰਕੂ ਸਿੰਘ ਜੀ, ਰਿੰਕੂ ਸਿੰਘ ਜੀ ਸਮਝ ਤਾਂ ਸਾਨੂੰ ਨਹੀਂ ਆਈ, ਜੇ ਪੰਖ ਲੱਗ ਜਾਣੇ ਤੇ ਫਿਰ ਉੜ ਵੀ ਜਾਵੇ। ਹਾਂਜੀ, ਤੇ ਮੇਰੇ ਹਿਸਾਬ ਨਾਲ ਤਾਂ ਇਹ ਇੱਕ ਕਹਿ ਲਈਏ ਕਿ ਚੱਲਦਾ ਫਿਰਦਾ ਫਲੈਟ ਹੈ।
ਹਾਂਜੀ,
ਹਾਂਜੀ, ਇਹ ਉੱਪਰ ਵਾਲਾ ਵੀ ਫਲੈਟ ਹੈ ਤੇ ਥੱਲੇ ਵਾਲਾ ਵੀ ਫਲੈਟ ਹੈ।
ਕੁਲਵੰਤ ਸਿੰਘ ਤੁਹਾਨੂੰ ਫਤਿਹ ਬੁਲਾਉਂਦੇ ਨੇ ਜੀ।
ਕੁਲਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਤੇ ਸਾਡੇ ਕੋਲ ਆ ਜੇ ਕੁਲਵੰਤ ਸਿੰਘ ਜੀ, ਪਰ ਸਾਡੀ ਕੌਮ ਦੇ ਵਿੱਚ ਪ੍ਰਚਾਰਕਾਂ ਵਾਸਤੇ ਟੋਡਰਮੱਲ ਨਹੀਂ ਹੈਗਾ, ਮੱਖਣ ਸ਼ਾਹ ਲੁਬਾਣਾ ਨਹੀਂ ਹੈਗਾ, ਲੱਖੀ ਸਾਹਿਬ ਵਣਜਾਰਾ ਨਹੀਂ ਹੈਗਾ ਸਾਡੀ ਕੌਮ ਦੇ ਵਿੱਚ। ਚਲੋ ਬਾਕੀ ਸਮਝਦਾਰ ਹੋ ਕਿ ਇਹ ਗੋਰੇ ਆਪਣਾ ਇੰਜੋਏ ਕਰਦੇ ਨੇ। ਜੇ ਕਿਤੇ ਇੰਜੋਏ ਦੀ ਗੱਲ ਨਹੀਂ ਕਰਦਾ ਮੈਂ, ਪ੍ਰਚਾਰਕ ਵਾਸਤੇ ਇਦਾਂ ਦੀ ਸਹੂਲਤ ਦਿੱਤੀ ਜਾਵੇ ਔਰ ਉਹਦੇ ਕੋਲੋਂ ਆਊਟਪੁੱਟ ਮੰਗੀ ਜਾਵੇ ਵੀ ਜਾ ਪੂਰੇ ਪੰਜਾਬ 'ਚ ਘਰ ਤੈਨੂੰ ਦੇਤਾ, ਰਹਿਣ ਖਾਣ ਪੀਣ ਤੇਰਾ ਵਿੱਚੇ ਹੋਊਗਾ, ਜਿੱਥੇ ਮਰਜ਼ੀ ਗੱਡੀ ਲਾ ਲਾ ਜਾ ਕੇ, ਛੱਡ ਕੇ ਗੱਡੀ 'ਚ ਪ੍ਰਚਾਰ ਕਰ ਲਓ, ਇਹ ਗੱਡੀ ਦੇ ਪਿੱਛੇ ਪੈ ਜਾਂਦਾ। ਔਰ ਹੁਣ ਹੋਰ ਦੱਸਦੇ ਆ, ਆ ਕੱਲੀ ਕੱਲੀ ਸੁੱਚਾਂ ਲੱਗੀਆਂ ਨੇ, ਕਿੱਥੇ ਕੀ ਹੈਗਾ, ਸਾਰੇ ਬਟਨ ਇੱਥੇ ਲੱਗੇ ਹੋਏ ਨੇ। ਆ ਜਾਲੀ ਲੱਗੀ ਹੋਈ ਹੈ ਵੀ ਜੇ ਤੁਹਾਨੂੰ ਪ੍ਰੋਪਰ ਅੰਦਰ ਦੂਜਾ ਨਹੀਂ ਚਾਹੀਦਾ, ਜਾਲੀ ਲੱਗੀ ਹੋਈ ਆ, ਆ ਇੱਥੋਂ ਬੰਦ ਹੋ ਜਾਣੀ ਹੈ। ਹੁਣ ਆਹ ਜਨਰੇਟਰ ਲੱਗਿਆ ਹੋਇਆ, ਆਹ ਸਾਊਂਡ ਸਿਸਟਮ ਲੱਗਿਆ ਹੋਇਆ, ਇਹ ਟੀਵੀ ਲੱਗਿਆ ਹੋਇਆ। ਹਾਂਜੀ, ਜੇ ਕਿਸੇ ਪਿੰਡ 'ਚ ਪ੍ਰਚਾਰ ਕਰਨਾ ਹੋਵੇ, ਇਹਨੂੰ ਪਰਦਾ ਖੋਲ ਲਓ, ਪਰਦਾ ਖੋਲ ਕੇ ਇੱਥੇ ਰਾਗੀ ਜਥਾ ਬੈਠ ਜੇ, ਇੱਥੇ ਟੀਵੀ ਤੇ ਉੱਤੇ ਗੁਰਬਾਣੀ ਚੱਲਣ ਲੱਗ ਜੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕੀਤਾ ਜਾ ਸਕਦਾ। ਹੁਣ ਇਹ ਦੱਸੋ ਕਿ ਕਰੋੜਾਂ ਦੇ ਗੁਰਦੁਆਰੇ ਵਧੀਆ ਬਣਾਓ, ਪਰ ਪ੍ਰਚਾਰਕ ਵੀ ਛੱਡ ਦੋ ਕਿਤੇ ਨਾ ਕਿਤੇ। ਇਹ ਜ਼ਰੂਰ ਕਿ ਸਾਡੇ ਪ੍ਰਚਾਰਕਾਂ ਕੋਲ ਜੇ ਇਦਾਂ ਦੀਆਂ ਚੀਜ਼ਾਂ ਆ ਗਈਆਂ, ਫਿਰ ਆਊਟਪੁੱਟ ਹੋਵੇ ਜਾ ਕਿੱਥੇ ਰਿਹਾ, ਅੰਦਰ ਕੈਮਰਾ ਤੱਕ ਲੱਗਿਆ ਹੋਵੇ ਵੀ ਕਰ ਕੀ ਰਿਹਾ। ਹਾਂਜੀ, ਤੇ ਇਹ ਗੱਡੀ ਹੈ ਜੀ, ਇਦਾਂ ਦੀ ਇੱਕ ਨਹੀਂ, ਇਦਾਂ ਦੇ ਅਲੱਗ-ਅਲੱਗ ਸੈਟਅਪ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਇਹ ਸਿਸਟਮ ਜੈਕ ਸਿਸਟਮ ਲੱਗ ਗਿਆ, ਇਹ ਗੱਡੀ 'ਚ ਲੱਗ ਗਿਆ।
ਹਾਂਜੀ,
ਗੱਡੀ ਛੱਡ ਕੇ ਇੱਥੋਂ ਤਕੜੀ ਵਧੀਆ ਗੱਡੀ ਹੋਵੇ, ਗੱਡੀ ਛੱਡ ਕੇ ਲਾ ਕੇ।
ਤੁਹਾਨੂੰ ਹੁੱਕ ਵੀ ਦਿਖਾਉਣੇ ਆ, ਗੱਡੀ ਪਿੱਛੇ ਹੁੱਕ ਲੱਗਦੀ ਕਿਵੇਂ ਪੈਂਦਾ ਇਹ।
ਹਾਂਜੀ ਹਾਂ, ਹੁੱਕ ਕਿਵੇਂ, ਹੁੱਕ ਕਿੱਦਾਂ ਦੀ ਹੁੰਦੀ ਹੈ?
ਆ ਸਾਹਮਣੇ ਲੈਂਡ ਕਰੂਜ਼ਰ ਖੜੀ ਹੈ ਜੀ, ਉਹਦੇ ਹੁੱਕ ਲੱਗੀ ਪਿੱਛੇ
ਹੁਣ ਆਹ ਲੈਂਡ ਕਰੂਜ਼ਰ ਗੱਡੀ ਹੈ ਤੇ ਉਹ ਪਜੈਰੋ ਖੜੀ ਹੈ, ਪਜੈਰੋ ਦੇ ਪਿੱਛੇ ਵੀ ਪੈ ਜਾਂਦੀ ਹੈ।
ਜੀ।
ਅੱਜ ਇਹਨਾਂ ਗੱਡੀਆਂ ਦੇ ਇਹਨਾਂ ਗੱਡੀਆਂ ਦੇ ਪਿੱਛੇ ਪੈਂਦੀ ਹੈ।
ਆ ਹੁੱਕ ਲੱਗੀ ਹੈ ਜੀ ਵਿੱਚ
ਹੁਣ ਆਹ ਹੁੱਕ ਲੱਗੀ ਹੋਈ ਹੈ, ਇਹ ਗੱਡੀ ਦੇ ਪਿੱਛੇ ਵੀ ਪੈ ਜਾਂਦੀ ਹੈ।
ਜੀ।
ਇਹ ਹੁਣ ਈਸੀਯੂ ਦੀ ਗੱਡੀ ਹੈ, ਇਹ ਵੀ ਆਪਣੇ ਉੱਥੇ ਹੈਗੀ ਹੈ ਪੰਜਾਬ ਦੇ ਵਿੱਚ। ਹਾਂਜੀ, ਇਹਦੇ ਪਿੱਛੇ ਵੀ ਪੈ ਜਾਂਦੇ, ਧੱਕੜ ਗੱਡੀਆਂ ਨੇ। ਹੁਣ ਪੰਜ ਸੱਤ ਪ੍ਰਚਾਰਕ ਇਹਦੇ ਵਿੱਚ ਬੈਠ ਕੇ, ਹੁਣ ਇਹਦੇ ਪਿੱਛੇ ਵੀ ਪੈ ਜਾਂਦੀ ਹੈ। ਫੋਰਡ ਹੈ, ਹਾਂਜੀ, ਆਹ ਫੋਰਡ ਗੱਡੀ ਹੈ, ਇਹਦੇ ਪਿੱਛੇ ਵੀ ਪੈ ਜਾਣਾ। ਅਰੇ ਕਿੰਨੇ ਕੁ ਦੀ ਹੈ ਇਹ? ਅਹ ਹੈ ਤਾਂ ਇਹ ਵੀ ਉਦੀ ਉਹ।
ਹਾਂਜੀ,
ਇਹਦੇ ਅੰਦਰ ਵੀ ਆਹ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ ਤੇ ਇਹ ਆਪਣਾ ਵਾਸ਼ਰੂਮ ਵਾਸਤੇ, ਇਹ ਨਹਾਉਣ ਵਾਸਤੇ, ਔਰ ਇਹ ਸਾਰਾ ਕਨਸੈਪਟ ਹੈ। ਇਹ ਬੈੱਡ ਛੋਟਾ ਉਹਦੇ ਨਾਲੋਂ। ਔਰ ਅੱਛਾ, ਇਕੱਲਾ ਬੈੱਡ ਨਹੀਂ, ਇਹਦੇ ਅੰਦਰ ਆਹ ਲਓ, ਜਿੰਨਾ ਮਰਜ਼ੀ ਸਮਾਨ ਫੇਰ ਰੱਖ ਲਓ ਤੁਸੀਂ। ਘੱਟੋ ਘੱਟ ਤਿੰਨ ਚਾਰ ਟੇਚੀਆਂ ਆ ਗਈਆਂ। ਹਾਂਜੀ, ਇੱਥੇ ਟੀਵੀ ਵੀ ਲੱਗਿਆ ਹੋਇਆ। ਧੰਨਵਾਦ। ਤੇ ਮੇਰੇ ਨਾਲ ਸਰਦਾਰ ਹੀਰਾ ਸਿੰਘ ਜੀ, ਇਹ ਮੈਨੂੰ ਕਹਿੰਦੇ ਖੋਜੀ ਸਾਹਿਬ ਚਲੋ ਤੁਹਾਨੂੰ ਕੈਰਾਵੇਨ ਦਿਖਾ ਕੇ ਲੈ ਕੇ ਆਉਣਾ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ, ਮਹਾਰਾਜ ਕਿਰਪਾ ਕਰੇ ਇੰਨੀ ਕੁ ਮਾਇਆ ਬਖਸ਼ ਦੇ ਆਸਟ੍ਰੇਲੀਆ ਦੇ ਵਿੱਚ, ਤੇ ਜਿਹੜਾ ਉਹਦਾ ਦਸਵਾਂ ਹਿੱਸਾ ਹੋਵੇ ਉਦਾਂ ਦੀਆਂ ਦੋ ਕੈਰਾਵੈਨ ਆ ਜਾਣ, ਇੱਕ ਆਪਣੇ ਵਾਸਤੇ ਲੈ ਲੈ, ਇੱਕ ਮੈਨੂੰ ਦੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਤੁਹਾਨੂੰ ਆਸਟ੍ਰੇਲੀਆ ਦਾ ਚੱਲਦਾ ਫਿਰਦਾ ਘਰਾਂ ਦੀ ਫੈਕਟਰੀ ਦਿਖਾਉਣੀ ਹੈ। ਇੱਕ ਵਾਰ ਜੇ ਕਿਤੇ ਇਹ ਕਿਸੇ ਕੋਲ ਹੋਵੇ ਤਾਂ ਉਹਨੂੰ ਕਿਸੇ ਘਰ ਦੀ ਵੀ ਲੋੜ ਨਹੀਂ ਹੈ ਮੈਨੂੰ ਲੱਗਦਾ, ਕਿਉਂਕਿ ਅਸੀਂ ਵੇਖ ਰਹੇ ਸੀ ਵੀ ਜਿਹੜਾ ਆਹ ਕਨਸੈਪਟ ਜਿਹੜਾ ਹੈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਹੈਗਾ, ਪਰ ਇਹਨਾਂ ਦਾ ਬੜਾ ਵੱਖਰਾ ਹੈ। ਘੱਟੋ ਘੱਟ ਪੂਰਾ ਪਰਿਵਾਰ ਇਹਦੇ ਅੰਦਰ ਰਹਿ ਸਕਦਾ। ਅਸੀਂ ਖੜੇ ਹਾਂ ਜੀ ਇੱਥੇ ਐਕਸਪਲੋਰਰ ਕੈਰਾਵੈਨ ਸੇਲਸ ਹੁੰਦੀਆਂ ਨੇ।
ਐਕਸਪਲੋਰਰ ਕੈਰਾਵੈਨ ਸੀ।
ਬਹੁਤ ਗੱਡੀਆਂ ਖੜੀਆਂ ਨੇ ਇੱਥੇ, ਕੈਰਾਵੈਨ ਖੜੀਆਂ ਨੇ, ਪਰ ਅੰਦਰ ਬਹੁਤ ਵੱਡੀਆਂ ਗੱਡੀਆਂ ਖੜੀਆਂ ਨੇ। ਹੁਣ ਇਹ ਅਸੀਂ ਦਿਖਾਉਣ ਲੱਗੇ ਹਾਂ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਕਿ ਕਿਵੇਂ ਪੂਰਾ ਟੱਬਰ, ਪੂਰਾ ਘਰ ਸਾਰਾ ਇੱਥੇ ਆ ਕੇ ਰਹਿ ਸਕਦਾ। ਇਹਦੇ ਅੰਦਰ ਘੱਟੋ ਘੱਟ ਸੱਤ ਅੱਠ ਮੈਂਬਰ ਰਹਿ ਸਕਦੇ ਨੇ। ਹੁਣ ਆਹ ਜਿਹੜੀ ਇੱਥੇ ਕੱਪੜਾ ਬਾਹਰ ਆ ਜਾਂਦਾ ਤੇ ਉਰੇ ਤੱਕ ਬਾਹਰ ਤੱਕ ਟੈਂਟ ਲੱਗ ਜਾਂਦਾ ਤੇ ਟੀਵੀ ਲੱਗਿਆ ਹੋਇਆ। ਇਹ ਤਾਂ ਹੋ ਗਿਆ ਬਰਾਂਡਾ। ਬਰਾਂਡੇ ਦੇ ਵਿੱਚ ਤੁਸੀਂ ਆਰਾਮ ਤੇ ਸਾਰਾ ਟੱਬਰ ਪਰਿਵਾਰ ਬੈਠ ਸਕਦੇ ਹੋ। ਤੇ ਇਹ ਹੁਣ ਆ ਗਿਆ, ਆ ਹੁੱਕ ਲੱਗ ਜਾਣੀ ਆ, ਹੁੱਕ ਪੈ ਕੇ ਤੇ ਥੋੜਾ ਦੱਸੋਗੇ?
ਹਾਂਜੀ, ਇਹ ਹੁੱਕ ਵਾਲਾ ਜੀ, ਇਹਦੇ ਅੰਦਰ ਦੋ ਸਿਲੰਡਰ ਨੇ ਆਸਟ੍ਰੇਲੀਆ ਦੋ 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 ਰੱਖੇ ਹੋਏ ਨੇ ਜੀ।
ਅੱਛਾ, ਦੋ ਦੋ ਸਿਲੰਡਰ ਰੱਖੇ ਹੋਏ ਨੇ। ਹਾਂ,
ਹੁੱਕ ਨਾਲ ਤੁਸੀਂ ਆਪਦੀ ਕਾਰ ਨੂੰ ਇਹਨੂੰ ਟੋ ਕਰ ਸਕਦੇ ਹੋ, ਜਿੱਥੇ ਮਰਜ਼ੀ ਲਿਜਾ ਸਕਦੇ ਹੋ।
ਠੀਕ ਹੈ। ਤੇ ਆਹ ਹੁਣ ਦੇਖੋ, ਇੱਥੇ ਤਾਂ ਮੈਨੂੰ ਲੱਗਦਾ ਇਹ ਆ ਤੇਲ ਵਾਸਤੇ ਤੇ ਆਹ ਇੱਥੇ ਸਿਲੰਡਰ ਰੱਖੇ ਹੋਏ ਨੇ।
ਹਾਂਜੀ,
ਤੇ ਹੁਣ ਪੂਰਾ ਘਰ ਦਿਖਾਉਣਾ ਤੁਹਾਨੂੰ ਇਹ ਅੰਦਰੋਂ ਕਿੱਦਾਂ ਦਾ। ਇਹ ਬਾਹਰੋਂ ਵੇਖ ਲਿਆ, ਉੱਪਰ ਸੋਲਰ ਸਿਸਟਮ ਲੱਗਿਆ ਹੋਇਆ, ਸੋਲਰ ਦੇ ਨਾਲ ਚਾਰਜ ਹੋਣਾ। ਹੁਣ ਇਸ ਟਾਈਮ ਤੇ ਚਾਰਜ ਹੋ ਰਿਹਾ। ਤੇ ਇਹ ਬਾਹਰ ਬੈਠ ਕੇ ਖਾਣਾ ਵਗੈਰਾ ਖਾਣ ਵਾਸਤੇ। ਤੇ ਪੂਰੀ ਵੀਡੀਓ ਵਿਖਾਵਾਂਗੇ। ਤੇ ਇਹ ਬੈਕ ਸਾਈਡ ਤੋਂ ਇਹ ਹੁਣ ਇੱਥੋਂ ਖੋਲ ਦੇਣਾ ਇਹਨਾਂ ਨੂੰ। ਆ ਜੈਕ ਖੋਲ ਗਏ, ਆ ਜੈਕ ਖੋਲ ਕੇ ਐਦਾਂ ਪੂਰਾ ਬਰਾਂਡਾ ਬਣ ਜਾਣਾ, ਦਸ ਫੁੱਟ ਉੱਤੇ ਚਲੇ ਜਾਣਾ।
ਇਹ ਹਲੇ ਹਲੇ ਲੋਕ ਹੈ ਜੀ। ਇਹ ਅੱਗੇ ਅੱਗੇ ਕਰ ਦਸ ਫੁੱਟ ਤੋਂ ਉੱਪਰ ਜਾਣੇ।